ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਡੰਡਉਤ ਵੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੈ ਮਾਨੁਖ ਡਹਕਾਵੈ, ਓਹ ਅੰਤਰਜਾਮੀ ਜਾਣੈ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਵਾਣੈ। ਜਤਨ ਕਰੈ ਮਾਨੁਖ ਡਹਕਾਵੈ, ਓਹ ਅੰਤਰਜਾਮੀ ਜਾਣੈ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਵਾਨੈ। ਜਾਨਤ ਦੂਰ ਤੁਮ ਹੈ ਪ੍ਰਭ ਨੇਰ, ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ। ਰਹਾਉ। ਜਬ ਲਗ ਤੁਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਜਬ ਲਗ ਤੁਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਮੂਹ ਸੰਗਤ ਜੀ ਆਓ। ਸਤਿਗੁਰੂ ਜੀ ਤਰੁੱਠੇ ਹਨ, ਅਪਾਰ ਮਿਹਰ ਬਖਸ਼ਿਸ਼ ਕੀਤੀ ਹੈ। ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਕੇ ਨਿਵਾਜਿਆ। ਸਤਿਗੁਰਾਂ ਦੀ ਕਿਰਪਾ ਸਦਕਾ ਨਿਤਨੇਮ ਦੀ ਸੇਵਾ ਹੋਈ ਉਪਰੰਤ ਸਾਨੂੰ ਸਾਰਿਆਂ ਨੂੰ ਹੀ ਕਿਰਤਾਰਥ ਕਰਦੇ ਹੋਏ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ ਕੇ ਨਿਵਾਜਿਆ ਹੈ। ਅੱਜ ਦੇ ਪਾਵਨ ਹੁਕਮ ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਾਵਨ ਮੁਖਾਰਵਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਕਿਰਪਾ ਹੋਈ ਹੈ। ਆਓ ਸਤਿਗੁਰਾਂ ਦੇ ਪਾਵਨ ਵਚਨਾਂ ਨੂੰ ਵਿਚਾਰ ਕੇ ਆਪਣੇ ਹਿਰਦੇ 'ਚ ਵਸਾ ਕੇ ਸਤਿਗੁਰਾਂ ਤੋਂ ਜੀਵਨ ਜਿਉਣ ਦੀ ਜਾਂਚ ਸਿੱਖੀਏ। ਰਸਨਾ ਪਵਿੱਤਰ ਕਰਦੇ ਹੋਏ ਸੁਭ ਅਸੀਸ ਬਖਸ਼ਿਓ, ਸਾਰੇ ਕਿਰਪਾ ਕਰਿਓ, ਸਾਰੇ ਹਾਜ਼ਰੀ ਲਵਾਓ ਜੀ। ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਕਾਵੈ, ਓਹੂ ਅੰਤਰਜਾਮੀ ਜਾਨੈ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਵਚਨ ਕਰਦੇ ਹਨ ਕਿ ਹੇ ਭਾਈ, ਜਿਹੜਾ ਲਾਲਚੀ ਮਨੁੱਖ ਹੈ, ਲੋਭੀ ਮਨੁੱਖ ਹੈ, ਉਹ ਅਨੇਕਾਂ ਯਤਨ ਕਰਦਾ ਹੈ, ਲੋਕਾਂ ਨੂੰ ਧੋਖਾ ਦਿੰਦਾ ਹੈ, ਲੋਕਾਂ ਨੂੰ ਲੁੱਟਦਾ ਹੈ, ਝੂਠ ਬੋਲਦਾ ਹੈ, ਠੱਗੀ ਕਰਦਾ ਹੈ। ਪਾਤਸ਼ਾਹ ਕਹਿੰਦੇ, ਪਰ ਸਭ ਦੇ ਦਿਲ ਦੀ ਜਾਣਨ ਵਾਲਾ ਉਹ ਪਰਮਾਤਮਾ ਸਭ ਕੁਝ ਜਾਣਦਾ ਹੈ, ਉਹ ਤੋਂ ਕੁਝ ਵੀ ਲੁਕਿਆ ਹੋਇਆ ਨਹੀਂ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਭਾਵੇਂ ਅਸੀਂ ਨਹੀਂ ਜਾਣਦੇ ਹਾਂ, ਦੁਨੀਆ ਨੂੰ ਨਹੀਂ ਪਤਾ ਲੱਗਦਾ ਹੈ ਕਿਸੇ ਦੀ ਠੱਗੀ ਦਾ, ਕਿਸੇ ਦੀ ਚਲਾਕੀ ਦਾ, ਪਰ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਹਰ ਇੱਕ ਘਟ ਦੀ ਜਾਣਦਾ ਹੈ, ਹਰ ਇੱਕ ਦੇ ਦਿਲ ਦੀ ਜਾਣਦਾ ਹੈ, ਉਹ ਸਭ ਕੁਝ ਜਾਣਦਾ ਹੈ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਵਾਨੈ। ਪਾਤਸ਼ਾਹ ਕਹਿੰਦੇ, ਹਾਲਾਂਕਿ ਜਿਹੜਾ ਲੋਭੀ ਮਨੁੱਖ ਹੈ, ਲਾਲਚੀ ਮਨੁੱਖ ਹੈ, ਉਹ ਵਿਤਕਰਾ ਬਿਰਕਤਾਂ ਵਾਲੇ ਧਾਰਮਿਕ ਪਹਿਰਾਵੇ ਵੀ ਬਣਾਈ ਰੱਖਦਾ ਹੈ, ਭੇਸ ਬਣਾ ਕੇ ਰੱਖਦਾ ਹੈ। ਵਿਰਕਤ ਹੁੰਦੇ ਨੇ ਜਿਹੜੇ ਸਿਰ ਤੇ ਜਟਾਵਾਂ ਰੱਖੀਆਂ ਹੁੰਦੀਆਂ ਨੇ, ਭਗਵੇਂ ਉਹਨਾਂ ਨੇ ਕੱਪੜੇ ਪਾਏ ਹੁੰਦੇ ਹਨ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਉਹ ਵਿਰਕਤਾਂ ਵਾਲੇ ਧਾਰਮਿਕ ਪਹਿਰਾਵੇ ਵੀ ਬਣਾਈ ਰੱਖਦਾ ਹੈ, ਫਿਰ ਪਾਪ ਵੀ ਕਰਦਾ ਹੈ ਤੇ ਪਾਪ ਕਰਕੇ ਫਿਰ ਉਹਨਾਂ ਪਾਪਾਂ ਤੋਂ ਮੁੱਕਰ ਵੀ ਜਾਂਦਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਚੇਤੇ ਰੱਖਿਓ, ਭਾਵੇਂ ਕੋਈ ਭੇਖ ਪਾ ਕੇ ਪਾਪ ਕਰੇ, ਭਾਵੇਂ ਕੋਈ ਭੇਖ ਬਣਾ ਕੇ ਜਾਂ ਫਿਰ ਵਿਰਕਤਾਂ ਵਾਲੇ ਕੱਪੜੇ ਪਾ ਕੇ ਪਖੰਡੀ ਬਣ ਕੇ ਪਾਪ ਕਰੇ, ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਜਾਣਤ ਦੂਰ ਤੁਮ ਹੈ ਪ੍ਰਭ ਨੇਰ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਭਾਈ ਉਹ ਮਨੁੱਖ ਜਾਣਦਾ ਵੀ ਮੈਨੂੰ ਕੋਈ ਨਹੀਂ ਵੇਖਦਾ ਹੈ, ਮੈਨੂੰ ਕਿਸੇ ਨੇ ਵੇਖਿਆ ਨਹੀਂ ਹੈ, ਮੇਰੇ ਜਿਹੜੇ ਇਹਨਾਂ ਔਗਣਾਂ ਦਾ, ਮੇਰੇ ਪਾਪਾਂ ਦਾ, ਮੇਰੇ ਵਿਕਾਰਾਂ ਦਾ ਕਿਸੇ ਨੂੰ ਨਹੀਂ ਪਤਾ ਹੈ। ਪਰ ਪਾਤਸ਼ਾਹ ਕਹਿੰਦੇ ਨੇ, ਹੇ ਪ੍ਰਭ ਜੀ, ਤੂੰ ਤੇ ਸਭ ਜੀਵਾਂ ਦੇ ਨੇੜੇ ਵਸਦਾ ਹੈ, ਪਰ ਲਾਲਚੀ ਪਖੰਡੀ ਮਨੁੱਖ ਤੈਨੂੰ ਦੂਰ ਕਿਤੇ ਹੋਰ ਦੇਸ ਵਸਦਾ ਸਮਝਦਾ ਹੈ। ਪਾਤਸ਼ਾਹ ਕਹਿੰਦੇ ਦੂਰ ਨਹੀਂ ਹੈ, ਨਿਰੰਕਾਰ ਤੇ ਬੜਾ ਨੇੜੇ ਹੈ ਸਾਡੇ। ਉਹ ਤੇ ਹਰ ਇੱਕ ਸਵਾਸ, ਜਿਹੜਾ ਵੀ ਅਸੀਂ ਸਵਾਸ ਲੈਂਦੇ ਹਾਂ, ਉਸ ਸਵਾਸ ਦੀ ਵੀ ਖਬਰ ਹੈ ਨਿਰੰਕਾਰ ਨੂੰ। ਕਿਉਂਕਿ ਰਵਿਦਾਸ ਮਹਾਰਾਜ ਜੀਆਂ ਦੇ ਵੀ ਵਚਨ ਆਉਂਦੇ ਨੇ ਗੁਰਬਾਣੀ ਦੇ ਵਿੱਚ। ਪਾਤਸ਼ਾਹ ਕਹਿੰਦੇ ਨੇ ਉਹ ਤੇ ਤੇਰੇ ਹੱਥ ਤੋਂ ਵੀ ਨੇੜੇ ਹੈ, ਜਿਹੜਾ ਹੱਥ ਤੇਰੇ ਸਰੀਰ ਨਾਲ ਲੱਗਿਆ ਹੋਇਆ, ਜਿਹਦੇ ਨਾਲ ਕਰਮ ਕਰਦਾ ਹੈ, ਕਮਾਉਣਾ ਹੈ, ਪਾਤਸ਼ਾਹ ਕਹਿੰਦੇ ਇਹ ਹੱਥ ਤੋਂ ਵੀ ਨੇੜੇ ਨਿਰੰਕਾਰ ਹੈ ਤੇਰੇ, ਪਰ ਤੈਨੂੰ ਸਮਝ ਨਹੀਂ ਹੈ, ਤੂੰ ਕਿਤੇ ਹੋਰ ਵਸਦਾ ਸਮਝਦਾ ਹੈ। ਗੁਰਬਾਣੀ ਦੇ ਵਿੱਚ ਸਤਿਗੁਰੂ ਜੀਆਂ ਨੇ ਸਾਨੂੰ ਵਾਰ-ਵਾਰ ਸਮਝਾਇਆ। ਇੱਕ ਇੱਕ ਦਫਾ ਸਤਿਗੁਰ ਪਾਤਸ਼ਾਹ ਬਚਨ ਕਰਦੇ ਨੇ, ਦੇ ਕਿਵਾੜ ਅਨਕ ਪੜਦੇ ਮਹਿ ਪਰ ਦਾਰਾ ਸੰਗ ਪਾਕੈ, ਚਿੱਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ। ਪਾਤਸ਼ਾਹ ਕਹਿੰਦੇ ਦੁਨੀਆ ਤੋਂ ਪੜਦੇ ਕਰ ਸਕਦਾ ਹੈ, ਬਾਹਰ ਗੇਟ ਲਾ ਕੇ ਕਮਰੇ ਦੇ ਅੰਦਰ ਤੂੰ ਕਰਮ ਕਰ ਸਕਦਾ ਹੈ, ਪਰ ਜਦ ਲੇਖਾ ਜੋਖਾ ਹੁੰਦਾ ਹੈ ਉੱਥੇ ਨਹੀਂ, ਇਹਨਾਂ ਗੇਟਾਂ ਨੇ, ਲਾਏ ਹੋਏ ਪਰਦਿਆਂ ਨੇ, ਇਹਨਾਂ ਨੇ ਉੱਥੇ ਪਰਦਾ ਤੇਰਾ ਨਹੀਂ ਢਕਣਾ ਹੈ। ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ। ਜਿੰਨੇ ਵੀ ਪਾਪ ਕੀਤੇ ਨੇ, ਕਬੀਰ ਸਾਹਿਬ ਕਹਿੰਦੇ ਤੇ ਦੁਨੀਆ ਤੋਂ ਲੁਕਾ ਕੇ ਰੱਖ ਲਏ, ਦਬਾ ਕੇ ਰੱਖ ਲਏ। ਕਿਸੇ ਨੇ ਆਪਣੀ ਚੁਸਤ ਚਲਾਕੀ ਨਾਲ ਦਬਾ ਲਏ, ਕਿਸੇ ਨੇ ਆਪਣੀ ਮਾਇਆ ਦੇ ਜ਼ੋਰ ਨਾਲ ਦਬਾ ਲਏ, ਕਿਸੇ ਨੇ ਆਪਣੇ ਅਹੁਦੇ ਦੇ ਜ਼ੋਰ ਨਾਲ ਦਬਾ ਲਏ। ਪਰ ਪਾਤਸ਼ਾਹ ਕਹਿੰਦੇ ਨੇ ਇੱਥੇ ਦਬਾ ਕੇ ਰੱਖ ਸਕਦਾ, ਪ੍ਰਗਟ ਭਏ ਨਿਦਾਨ ਸਭ ਜਗ ਪੁੱਛੈ ਧਰਮ ਰਾਏ। ਪਾਤਸ਼ਾਹ ਕਹਿੰਦੇ ਨੇ ਉਹ ਨਿਦਾਨ, ਉਹ ਅਣਜਾਣ ਮਨੁੱਖ ਉੱਥੇ ਜਾ ਕੇ ਸਾਰੇ ਪ੍ਰਗਟ ਹੋ ਜਾਣਗੇ, ਉਦੋਂ ਧਰਮ ਰਾਏ ਦੇ ਅੱਗੇ ਖੜਾ ਹੋਵੇਗਾ। ਜਦੋਂ ਧਰਮ ਰਾਜਾ ਤੇਥੋਂ ਹਿਸਾਬ ਮੰਗੇਗਾ, ਲੇਖਾ ਮੰਗੈ ਬਾਣੀਆ, ਅੱਗੇ ਜਾ ਕੇ ਤੇ ਫਿਰ ਲੇਖਾ ਜੋਖਾ ਹੋਣਾ ਹੀ ਹੈ ਨਾ। ਗੁਰਬਾਣੀ ਨੇ ਸਾਨੂੰ ਵਾਰ-ਵਾਰ ਸਮਝਾਇਆ, ਭਾਈ ਲੇਖਾ ਹੋਊਗਾ ਤੇਰਾ, ਸਵਾਸ ਸਵਾਸ ਦਾ ਹੋਊਗਾ, ਤਿਲ ਤਿਲ ਦਾ ਹੋਵੇਗਾ। ਇਸ ਕਰਕੇ ਜਦੋਂ ਲੇਖਾ ਹੋਵੇਗਾ, ਪਾਤਸ਼ਾਹ ਕਹਿੰਦੇ ਉੱਥੇ ਫਿਰ ਕਿਸੇ ਨੇ ਪਰਦਾ ਨਹੀਂ ਢਕਣਾ ਹੈ ਤੇਰਾ। ਤੇ ਇਸ ਕਰਕੇ ਉਹ ਬੜਾ ਨਿਰੰਕਾਰ ਜਿਹੜਾ ਹੈ ਅਕਾਲ ਪੁਰਖ ਵਾਹਿਗੁਰੂ ਨੂੰ ਭਾਵੇਂ ਤੂੰ ਦੂਰ ਵਸਦਾ ਸਮਝਦਾ ਹੈ, ਪਰ ਉਹ ਸਦਾ ਹੀ ਜੀਵਾਂ ਦੇ ਨੇੜੇ ਵਸਦਾ ਹੈ, ਬੜਾ ਨੇੜੇ ਵਸਦਾ ਹੈ। ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ। ਰਹਾਉ। ਪਾਤਸ਼ਾਹ ਕਹਿੰਦੇ, ਲਾਲਚੀ ਮਨੁੱਖ ਲਾਲਚ ਦੇ ਗੇੜ ਵਿੱਚ ਫਸਿਆ ਰਹਿੰਦਾ ਹੈ। ਮਾਇਆ ਦੀ ਖਾਤਰ ਉਧਰ ਇੱਧਰ ਤੱਕਦਾ ਹੈ, ਪਰੇ ਤੋਂ ਪਰੇ, ਉਧਰ ਤੋਂ ਉਧਰ ਤੱਕਦਾ ਹੈ। ਉਹਦਾ ਮਨ ਕਦੇ ਟਿਕਦਾ ਨਹੀਂ ਹੈ। ਉਹ ਇਹੀ ਦੇਖਦਾ ਰਹਿੰਦਾ ਵੀ ਕਿੱਥੋਂ ਜਾ ਕੇ ਮੈਨੂੰ ਮਾਇਆ ਮਿਲੇਗੀ, ਕਿੱਥੋਂ ਜਾ ਕੇ ਮੈਂ ਮਾਇਆ ਇਕੱਠੀ ਕਰ ਸਕਦਾ ਹਾਂ, ਕਿੱਥੋਂ ਮੇਰਾ ਮਨੋਰਥ ਪੂਰਾ ਹੋ ਸਕਦਾ ਹੈ। ਪਰ ਪਾਤਸ਼ਾਹ ਕਹਿੰਦੇ, ਭਾਈ, ਉਹਦਾ ਜਿਹੜਾ ਮਨ ਹੈ ਟਿਕਦਾ ਨਹੀਂ ਹੈ। ਲੋਭੀ ਬੰਦੇ ਦਾ, ਲਾਲਚੀ ਬੰਦੇ ਦਾ ਮਨ ਕਦੇ ਵੀ ਟਿਕਾਅ ਵਿੱਚ ਨਹੀਂ ਆਉਂਦਾ ਹੈ। ਹਰ ਵੇਲੇ ਪਰੇ ਤੋਂ ਪਰੇ ਵੇਖਦਾ ਰਹਿੰਦਾ ਹੈ, ਮਾਇਆ ਇਕੱਠੀ ਕਰਨ ਦਾ ਉਦਮ ਕਰਦਾ ਹੀ ਰਹਿੰਦਾ ਹੈ। ਰਹਾਉ। ਜਬ ਲਗ ਤੁਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ। ਇਸ ਕਰਕੇ ਹੁਣ ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ ਕਿ ਹੇ ਭਾਈ, ਜਦੋਂ ਤੱਕ ਮਨੁੱਖ ਦੇ ਮਨ ਦੀ ਮਾਇਆ ਵਾਲੀ ਭਟਕਣਾ ਦੂਰ ਨਹੀਂ ਹੁੰਦੀ ਹੈ, ਕਿਉਂਕਿ ਇੱਕ ਭਰਮ ਹੈ, ਮਾਇਆ ਇੱਕ ਭਰਮ ਹੈ ਸੰਸਾਰ ਦਾ, ਕਿ ਸ਼ਾਇਦ ਮਾਇਆ ਕਰਕੇ ਸੁੱਖ ਮਿਲਦੇ ਨੇ। ਪਾਤਸ਼ਾਹ ਕਹਿੰਦੇ, ਤੇ ਭਰਮ ਹੈ ਤੇਰਾ, ਮਾਇਆ ਕਰਕੇ ਥੋੜ੍ਹਾ ਸੁੱਖ ਪ੍ਰਾਪਤ ਹੋਣਗੇ। ਮਾਇਆ ਵਿੱਚ ਸੁੱਖ ਹੈ ਹੀ ਨਹੀਂ, ਮਾਇਆ ਤੇ ਹੋਰ ਭਟਕਾਉਂਦੀ ਹੈ ਇਨਸਾਨ ਨੂੰ, ਮਨੁੱਖ ਨੂੰ ਹੋਰ। ਇਹ ਤੇ ਸਤਿਗੁਰ ਪਾਤਸ਼ਾਹ ਕਹਿੰਦੇ ਆਪਣੇ ਪਿੱਛੇ ਲਾ ਕੇ ਇਹਦਾ ਆਤਮਿਕ ਜੀਵਨ ਖਤਮ ਕਰ ਦਿੰਦੀ ਹੈ। ਮਾਇਆ ਕਰਕੇ ਸੁੱਖ ਨਹੀਂ ਮਿਲਣਾ ਹੈ, ਸੁੱਖ ਮਿਲਣਾ ਹੈ ਨਾਮ ਕਰਕੇ, ਸਿਮਰਨ ਕਰਕੇ, ਸੇਵਾ ਕਰਕੇ। ਇਸੇ ਕਰਕੇ ਤੇ ਅਸੀਂ ਰੋਜ਼ ਵਚਨ ਪਾਤਸ਼ਾਹ ਦੇ ਸਰਵਣ ਕਰਦੇ ਹਾਂ। ਸਾਨੂੰ ਪਾਤਸ਼ਾਹ ਗਰੀਬ ਨਵਾਜ ਕਿਰਪਾ ਕਰਦੇ ਨੇ, ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹੁ। ਜੇ ਤੂੰ ਸੁੱਖ ਚਾਹੁੰਦਾ ਫਿਰ ਗੁਰੂ ਦੀ ਸ਼ਰਨ ਵਿੱਚੋਂ ਮਿਲੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਤੇਰਾ ਭਰਮ ਹੈ ਭਾਈ, ਮਾਇਆ ਦੇ ਵਿੱਚੋਂ ਸੁੱਖ ਨਹੀਂ ਮਿਲ ਸਕਦਾ। ਇਸ ਕਰਕੇ ਜਦੋਂ ਤੱਕ ਮਨੁੱਖ ਦੇ ਮਾਇਆ ਵਾਲੀ ਭਟਕਣਾ ਨਹੀਂ ਦੂਰ ਹੁੰਦੀ ਹੈ, ਪਾਤਸ਼ਾਹ ਕਹਿੰਦੇ ਨੇ, ਤਬ ਲਗ ਮੁਕਤ ਨਾ ਕੋਈ। ਇਹ ਲਾਲਚ ਦੇ ਪੰਜੇ ਤੋਂ ਆਜ਼ਾਦ ਨਹੀਂ ਹੋ ਸਕਦੇ। ਜਿੰਨਾ ਚਿਰ ਸਾਡੇ ਅੰਦਰ ਮਾਇਆ ਵਸੀ ਹੋਈ ਹੈ, ਪਾਤਸ਼ਾਹ ਕਹਿੰਦੇ, ਓਨਾ ਚਿਰ ਇਹ ਲਾਲਚ ਦੇ ਪੰਜੇ ਤੋਂ ਆਜ਼ਾਦ ਹੋ ਹੀ ਨਹੀਂ ਸਕਦਾ। ਮਾਇਆ ਨੂੰ ਬਾਹਰ ਕੱਢਣਾ ਪੈਣਾ, ਇਹ ਗੁਰੂ ਤੋਂ ਗਿਆਨ ਲੈਣਾ ਪੈਣਾ, ਸੁੱਖ ਕਿੱਥੇ ਹੈ। ਜਦੋਂ ਸਤਿਗੁਰ ਪਾਤਸ਼ਾਹ ਜੀਆਂ ਕੋਲ ਆਵਾਂਗੇ, ਸਤਿਗੁਰ ਪਾਤਸ਼ਾਹ ਵਚਨ ਕਰਨਗੇ, ਭਾਈ ਜੇ ਸੁੱਖ ਚਾਹੁੰਦਾ ਹੈ ਫਿਰ ਸੁੱਖ ਤੈਨੂੰ ਨਾਮ ਦੇ ਵਿੱਚੋਂ ਮਿਲੇਗਾ, ਸੁੱਖ ਸਿਮਰਨ ਦੇ ਵਿੱਚੋਂ ਮਿਲੇਗਾ, ਸੁੱਖ ਗੁਰੂ ਚਰਨਾਂ ਚੋਂ ਮਿਲੇਗਾ, ਮਾਇਆ ਵਿੱਚੋਂ ਸੁੱਖ ਨਹੀਂ ਮਿਲੇਗਾ। ਮਾਇਆ ਤੇ ਸਹਿਸ ਖੱਟੇ ਲੱਖ ਬਹੁ ਪਤਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ, ਅਨਿਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤਾਵੈ ਖਪ ਖਪ ਮਰੈ।
ਪਾਤਸ਼ਾਹ ਕਹਿੰਦੇ ਮਾਇਆ ਖਾਤਰ ਤੇ ਜਿੰਨਾ ਮਰਜ਼ੀ ਖੱਪ ਖੱਪ ਕੇ ਮਰ ਲੈ, ਇਹਨੇ ਸੁੱਖ ਨਹੀਂ ਦੇਣਾ ਹੈ ਤੈਨੂੰ। ਜਿੰਨੀ ਆਏਗੀ ਉਨੀ ਭੁੱਖ ਵਧੇਗੀ, ਜਿੰਨੀ ਮਾਇਆ ਤੂੰ ਇਕੱਠੀ ਕਰੇਗਾ ਉਨੀ ਜ਼ਿਆਦਾ ਭੁੱਖ ਹੋਰ ਵੱਧਦੀ ਜਾਏਗੀ। ਇਸ ਕਰਕੇ ਮਾਇਆ ਦੇ ਵਿੱਚੋਂ ਸੁੱਖ ਨਹੀਂ ਮਿਲਣਾ ਹੈ। ਇਹ ਲਾਲਚ ਦੇ ਪੰਜੇ ਤੂੰ ਉਦੋਂ ਆਜ਼ਾਦ ਹੋਵੇਂਗਾ ਜਦੋਂ ਮਾਇਆ ਵਾਲਾ ਭਰਮ ਤੇਰਾ ਦੂਰ ਹੋਵੇਗਾ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਇਸ ਕਰਕੇ ਨਾਨਕ ਆਖਦਾ ਹੈ ਕਿ ਪਹਿਰਾਵਿਆਂ ਨਾਲ ਭਗਤ ਨਹੀਂ ਬਣ ਜਾਈਦਾ। ਕੋਈ ਪਹਿਰਾਵਾ ਪਾ ਕੇ ਭਗਤ ਨਹੀਂ ਬਣ ਜਾਂਦਾ ਹੈ। ਪਾਤਸ਼ਾਹ ਕਹਿੰਦੇ ਜਿਸ ਮਨੁੱਖ ਉੱਤੇ ਮਾਲਕ ਪ੍ਰਭੂ ਦਇਆਵਾਨ ਹੁੰਦਾ ਹੈ ਭਾਈ, ਤੇ ਉਸ ਨੂੰ ਫਿਰ ਨਾਮ ਦੀ ਦਾਤ ਦਿੰਦਾ ਹੈ, ਤੇ ਉਹੀ ਮਨੁੱਖ ਸੰਤ ਹੈ, ਉਹੀ ਮਨੁੱਖ ਭਗਤ ਹੈ ਜਿਹਦੇ ਹਿਰਦੇ ਦੇ ਵਿੱਚ ਨਾਮ ਵਸ ਗਿਆ। ਜਿਹੜਾ ਗੁਰੂ ਵਾਲਾ ਬਣ ਕੇ ਗੁਰੂ ਚਰਨਾਂ ਨਾਲ ਜੁੜ ਕਰਕੇ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਲਿਆ ਜਿਹਨੇ, ਜਿਹੜਾ ਬੰਦਗੀ ਨਾਲ ਜੁੜ ਗਿਆ। ਕਿਉਂਕਿ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਬੰਦਾ ਹੋਏ ਬੰਦਗੀ ਗਹਿ। ਜੇ ਤੂੰ ਬੰਦਾ ਹੈ ਤਾਂ ਬੰਦਾ ਬੰਦਗੀ ਕਰਨ ਵਾਸਤੇ ਬਣਿਆ। ਬੰਦਗੀ ਕਰ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੋ। ਪਾਤਸ਼ਾਹ ਕਹਿੰਦੇ ਘਟ ਕਹਿੰਦੇ ਨੇ ਸਰੀਰ ਨੂੰ, ਜਿੰਨਾ ਚਿਰ ਸਰੀਰ ਦੇ ਵਿੱਚ ਸਵਾਸ ਚੱਲਦੇ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰ, ਉਹਦਾ ਨਾਮ ਜਪ। ਤੇ ਪਾਤਸ਼ਾਹ ਕਹਿੰਦੇ ਜਿਹੜੇ ਨਾਮ ਜਪਦੇ ਨੇ ਭਾਈ, ਸਿਮਰਨ ਕਰਦੇ ਨੇ ਗੁਰੂ ਵਾਲੇ ਬਣ ਕੇ, ਉਹੀ ਸੰਤ ਹਨ ਤੇ ਉਹੀ ਭਗਤ ਹਨ। ਭੇਖ ਦੇ ਨਾਲ ਕੋਈ ਭਗਤ ਨਹੀਂ ਬਣ ਜਾਂਦਾ, ਭੇਖ ਦੇ ਨਾਲ ਕੋਈ ਸੰਤ ਨਹੀਂ ਬਣ ਜਾਂਦਾ। ਕਿਉਂਕਿ ਪਾਤਸ਼ਾਹ ਕਹਿੰਦੇ ਨੇ ਭੇਖੀ ਪ੍ਰਭੂ ਨਾ ਲੱਭਈ, ਭੇਖਾਂ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਰਿਝਦਾ ਨਹੀਂ ਹੈ। ਭੇਖ ਕਰਕੇ ਸੰਸਾਰ ਨੂੰ ਵਸ ਕੀਤਾ ਜਾ ਸਕਦਾ ਹੈ। ਭੇਖ ਦਿਖਾਏ ਜਗਤ ਕੋ ਲੋਗਨ ਕੋ ਵਸ ਕੀਨ। ਦਸਮ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਵਚਨ ਕਰਦੇ ਨੇ, ਭੇਖ ਦਿਖਾ ਕੇ ਲੋਕਾਂ ਨੂੰ ਵਸ ਕੀਤਾ ਜਾ ਸਕਦਾ ਹੈ, ਨਿਰੰਕਾਰ ਭੇਖ ਦੇ ਵਸ ਵਿੱਚ ਨਹੀਂ ਹੈ। ਤੇ ਪਾਤਸ਼ਾਹ ਕਹਿੰਦੇ ਜਦੋਂ ਇਹ ਸੰਸਾਰ ਤੋਂ ਜਾਏਗਾ, ਅੰਤ ਕਾਲ ਕਾਤੀ ਕਟਿਓ ਵਾਸ ਨਰਕ ਮੋ ਲੀਨ। ਫਿਰ ਤੇ ਕਹਿੰਦੇ ਜੇ ਕੱਲਾ ਤੇਰੇ ਕੋਲੇ ਭੇਖ ਹੀ ਹੈ, ਵਿਖਾਵਾ ਹੀ ਹੈ, ਨਾਮ ਤੂੰ ਜਪਦਾ ਨਹੀਂ, ਸਿਮਰਨ ਤੂੰ ਕਰਦਾ ਨਹੀਂ, ਗੁਰੂ ਦਾ ਉਪਦੇਸ਼ ਤੂੰ ਸੁਣਦਾ ਨਹੀਂ, ਮੰਨਦਾ ਨਹੀਂ, ਫਿਰ ਤੇ ਅੰਤ ਸਮੇਂ ਨਰਕਾਂ ਵਿੱਚ ਜਾਣਾ ਹੀ ਪਵੇਗਾ। ਫਿਰ ਤੈਨੂੰ ਕੋਈ ਨਹੀਂ ਬਚਾਵੇਗਾ। ਭੇਖ ਨੇ ਨਹੀਂ ਬਚਾਉਣਾ ਹੈ, ਸਹਾਇਤਾ ਭੇਖ ਨੇ ਨਹੀਂ ਕਰਨੀ, ਪਖੰਡ ਨੇ ਨਹੀਂ ਕਰਨੀ ਹੈ, ਸਹਾਇਤਾ ਤੇ ਕੇਵਲ ਨਾਮ ਨੇ ਕਰਨੀ ਹੈ। ਇਸ ਕਰਕੇ ਸਤਿਗੁਰੂ ਜੀ ਵਚਨ ਕਰਦੇ ਨੇ, ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਕਿ ਪਾਤਸ਼ਾਹ ਕਹਿੰਦੇ, ਭਾਈ ਪਹਿਰਾਵਿਆਂ ਨਾਲ ਭਗਤ ਨਹੀਂ ਬਣ ਜਾਈਦਾ। ਜਿਸ ਮਨੁੱਖ ਉੱਤੇ ਮਾਲਕ ਪ੍ਰਭੂ ਦਇਆਵਾਨ ਹੁੰਦਾ ਹੈ ਤੇ ਉਸ ਨੂੰ ਹੀ ਨਾਮ ਦੀ ਦਾਤ ਦਿੰਦਾ ਹੈ, ਤੇ ਉਹੀ ਮਨੁੱਖ ਸੰਤ ਹੈ, ਉਹੀ ਮਨੁੱਖ ਭਗਤ ਹੈ, ਜਿਹਦੇ ਹਿਰਦੇ ਦੇ ਵਿੱਚ ਨਾਮ ਵਸਿਆ ਹੈ। ਇਸ ਕਰਕੇ ਗੁਰੂ ਵਾਲੇ ਬਣੋ ਭਾਈ। ਗੁਰੂ ਵਾਲੇ ਬਣ ਕੇ ਜਦੋਂ ਅਸੀਂ ਗੁਰੂ ਪਾਤਸ਼ਾਹ ਜੀਆਂ ਦੇ ਦਰਸਾਏ ਹੋਏ ਮਾਰਗ ਤੇ ਚੱਲਦੇ ਹੋਏ ਨਾਮ ਜਪਾਂਗੇ, ਸਿਮਰਨ ਕਰਾਂਗੇ, ਸੇਵਾ ਕਰਾਂਗੇ, ਨਾਮ ਸੇਵਾ ਸਿਮਰਨ ਦੇ ਸਦਕਾ ਫਿਰ ਸੰਸਾਰ ਸਮੁੰਦਰ ਤੋਂ ਪਾਰ ਹੋ ਕੇ ਉਸ ਨਿਰੰਕਾਰ ਦੀ ਦਰਗਾਹ ਵਿੱਚ ਪਹੁੰਚਾਂਗੇ। ਜਦੋਂ ਗੁਰੂ ਨਾਨਕ ਦੇ ਦਰਬਾਰ ਵਿੱਚ ਪਹੁੰਚਾਂਗੇ, ਨਾਮ ਜਪ ਕੇ ਸਿਮਰਨ ਕਰਕੇ, ਫਿਰ ਪਾਤਸ਼ਾਹ ਕਹਿੰਦੇ, ਰੇਰੀ ਦਰਗਾਹ ਕਹੇ ਨਾ ਕੋਊ, ਆਓ ਬੈਠ ਆਦਰ ਸੋ ਦੇਊ। ਫਿਰ ਉੱਥੇ ਕੋਈ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਤੈਨੂੰ ਫਿਟਕਾਰ ਨਹੀਂ ਪਾਏਗਾ। ਉੱਥੇ ਜਾ ਕੇ ਵੀ ਤੇਰਾ ਫਿਰ ਆਦਰ ਹੋਏਗਾ, ਸਤਿਕਾਰ ਹੋਏਗਾ ਨਾਮ ਜਪਣ ਕਰਕੇ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਨਾਮ ਦੀ ਦਾਤ ਸਤਿਗੁਰਾਂ ਤੋਂ ਲੈ ਕੇ ਨਾਮ ਜਪੀਏ, ਤਾਂ ਜੋ ਸਾਡਾ ਮਨੁੱਖਾ ਜਨਮ ਸਫਲਾ ਹੋ ਜਾਏ। ਸੋ ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨੀਆਂ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।